ਬਟਾਲਾ ਪੁਲਿਸ ਵੱਲੋਂ ਪਿੰਡ 'ਚ ਨਸ਼ੇ ਵਿਰੁੱਧ ਲੜਾਈ ਤਹਿਤ ਚਲਾਇਆ ਗਿਆ ਕਾਸੋ ਆਪ/ਰੇਸ਼ਨ। ਬਟਾਲਾ ਦੇ ਪਿੰਡ ਸ਼ੇਖਪੁਰਾ 'ਚ ਕਾਸੋ ਆਪ/ਰੇਸ਼ਨ ਤਹਿਤ ਅਚਾਨਕ ਰੇਡ ਕੀਤੀ ਗਈ। ਉੱਥੇ ਹੀ ਐਸਐਸਪੀ ਉੱਥੇ ਹੀ ਐਸਐਸਪੀ ਬਟਾਲਾ ਸੋਹਿਲ ਕਾਸਮ ਮੀਰ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਨਸ਼ਿਆਂ ਖਿਲਾਫ ਕੀਤੇ ਜਾ ਰਹੇ ਵੱਡੇ ਐਕਸ਼ਨ ਤਹਿਤ ਇਹ ਕਾਸੋ ਆਪ/ਰੇਸ਼ਨ ਹਨ ਅਤੇ ਉਹਨਾਂ ਦਾ ਮਕਸਦ ਹੈ ਕਿ ਇਸ ਨਸ਼ੇ ਦਾ ਕਾਲਾ ਧੰਦਾ ਕਰਨ ਵਾਲਿਆਂ ਨੂੰ ਕਾਬੂ ਕਰਨ, ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਵੱਲੋਂ ਵੀ ਪਿਛਲੇ ਦਿਨਾਂ 'ਚ ਕਈ ਨਸ਼ੇ ਦੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ।
ਤਾਂ ਅਸੀਂ ਬੇਸਿਕਲੀ ਸ਼ੇਖੂਪੁਰਾ ਆਏ ਹੋਏ ਨੇ, ਤਾਂ ਇੱਥੇ ਅਸੀਂ ਕਾਸੋ ਆਪ/ਰੇਸ਼ਨ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ 'ਚ ਹੈਗਾ, ਇੱਕ ਡਰੱਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ ਨੇ। ਤਾਂ ਕਾਫੀ ਸੁਧਾਰ ਹੈਗਾ। ਇਹ ਸਾਡਾ ਵੀ ਇੱਕ ਇਹ ਕੋਸ਼ਿਸ਼ ਹੈ ਕਿ ਸੀਨੀਅਰ ਅਫਸਰਸ ਆਪ ਆ ਕੇ ਇੱਥੇ ਜਿਹੜੇ ਐਕਚੁਅਲੀ ਗਰਾਊਂਡ ਤੇ ਜਿਹੜੇ ਲੋਕੀ ਹੈ, ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹੈ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ। ਉਹ ਸਾਨੂੰ ਜੈਨੂਇਨ ਓਨੈਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ, ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ, ਸਾਡੀ ਇੱਕ ਪਹਿਲ ਹੈ। ਬਾਕੀ ਜਿਹੜੇ ਲੋਕੀ ਕੰਮ ਕਰਦੇ ਹੈ, ਉਹਨਾਂ ਲਈ ਇੱਕ ਡੈਟਰੈਂਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ, ਤਾਂ ਨਾਲ ਦੇ ਨਾਲ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈ ਸਾਡਾ ਇੱਕ। ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ। ਇੱਥੇ ਵੀ ਕਾਫੀ ਸੁਧਾਰ ਹੋਇਆ ਹੈ, it is much better now. ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ, ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ। ਤਾਂ ਥੋੜਾ ਬਹੁਤ ਜਿਹੜਾ ਵੀ ਅਹ, ਹੁੰਦਾ ਹੈ, ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਅਸੀਂ ਫਿਰ ਇੱਥੇ ਕਾਸੋ ਆਪ/ਰੇਸ਼ਨ ਉਹਦਾ ਜਿਹੜੇ ਪ੍ਰੋਵੀਜ਼ਨਸ ਹੈ ਐਨਡੀਪੀਐਸ ਐਕਟ ਦੇ ਤਹਿਤ ਹੈ, ਅਠਾਹਠ ਐਫ ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰ ਹੈ ਕਮਰਸ਼ੀਅਲ ਕੁਆਂਟੀਟੀ ਵਾਲੇ, ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਦੇ ਹੈ। ਤਾਂ ਇਹਦੇ ਵਿੱਚ ਕਰੀਬਨ ਇੱਕ ਸੌ ਦਸ ਜਿਹੜੇ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕਰ ਚੁੱਕੇ ਨੇ, ਜਿਹਦੀ ਮਾਲੀਅਤ ਕਰੀਬਨ ਪੈਂਤੀ ਕਰੋੜ ਦੀ ਹੈਗੀ। ਤਾਂ ਹਜੇ ਵੀ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਹੈ, ਇਨ ਪਾਈਪਲਾਈਨ ਹੈ, ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ, it comes from competent authority, Delhi ਤੋਂ ਆਂਦਾ ਹੈ। ਡਾਕੂਮੈਂਟੇਸ਼ਨ ਦੀ ਲੋੜ ਹੁੰਦੀ ਹੈ ਪ੍ਰੋਪਰ, ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿ multi tier level documentation check ਉਹਦੀ ਹੋ ਜਾਂਦੀ ਹੈ। ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ, ਲੀਗਲ ਐਕਸਪਰਟ ਸਾਡੇ ਅ, ਇਸ ਕੰਮ ਤੇ ਲੱਗੇ ਹੋਏ ਨੇ। ਤਾਂ ਜਿਹੜਾ ਵੀ ਪ੍ਰਪੋਜ਼ਲ ਅਸੀਂ ਭੇਜਦੇ ਹੈ, almost we have hundred percent success rate in that.
Sir, ਕਈ ਵਾਰੀ
ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਲੋਕਾਂ ਵੱਲੋਂ। ਅਸੀਂ ਵੀ ਇੰਟਰੈਕਟ ਕਰਦੇ ਹਾਂ ਲੋਕਾਂ ਨਾਲੋਂ। ਜਦੋਂ ਤੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ, ਉਸ ਤੋਂ ਬਾਅਦ there is quite positive feedback and importantly ਲੋਕੀ ਹੁਣ ਜਿੱਥੇ ਹੁੰਦਾ ਵੀ ਹੈ, ਦੇ ਕਮ ਫਾਰਵਰਡ, ਤਾਂ ਉਹ ਰਿਪੋਰਟ ਕਰਦੇ ਹੈ। ਤਾਂ ਉਸੇ ਤਹਿਤ ਹੀ ਜਿਵੇਂ ਸੇਫ ਪੰਜਾਬ ਪਲੇਟਫਾਰਮ ਵੀ ਹੈਗਾ, ਉਹ 'ਚ ਕਰੀਬਨ ਇੱਕ ਸੌ ਸੱਤਰ ਅਸੀਂ ਮੁਕੱਦਮੇ ਦਰਜ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਵੀ now people are very open to it. ਉਹ ਮੈਨੂੰ ਵੀ ਟਿਪਸ ਆਉਂਦੀਆਂ ਹੈ ਜਾਂ ਬਾਕੀ ਸੀਨੀਅਰ ਅਫਸਰਸ ਨੂੰ ਵੀ ਆਉਂਦੀਆਂ ਹੈ, ਐਂਡ we make sure ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਟਿਪ ਤੇ ਕੋਈ ਅਸਰ ਨਹੀਂ ਹੋਇਆ। We make sure to take action on that.